ਲਓ ਜੀ ਬਾਈ ਜੀ, ਅੱਜ ਆਪਾਂ ਤੁਹਾਡੇ ਲਈ ਬਣਾਉਣ ਜਾ ਰਹੇ ਹਾਂਗੇ part ਨੰਬਰ ਅਠੱਤੀ, ਠੀਕ ਹੈ ਜੀ। ਕਾਫੀ ਸਮੇਂ ਤੋਂ ਬਾਅਦ, ਕਿਉਂਕਿ ਥੋੜਾ ਜਿਹਾ ਟਾਈਮ ਹੈ ਨਹੀਂ ਸੀਗਾ, ਤੇ ਅੱਜ ਦੇ ਪਾਰਟ ਦੇ ਵਿੱਚ ਆਪਾਂ ਤੁਹਾਨੂੰ ਦੱਸਾਂਗੇ ਆਪਾਂ ਬੱਕਰੀਆਂ ਨੂੰ ਘੱਟ ਖਰਚੇ ਦੇ ਵਿੱਚ ਕਿਵੇਂ ਰਜਾਈਏ, ਕਿਉਂਕਿ ਬਾਈ ਜੀ ਤੁਹਾਨੂੰ ਪਤਾ ਹੈ ਕਿ ਵੀਰਾਂ ਕੋਲੇ ਇੰਨੇ ਪੈਸੇ ਹੈ ਨਹੀਂਗੇ ਬੱਕਰੀ ਵਾਲਿਆਂ ਕੋਲੇ। ਤੇ ਅੱਜ ਆਪਾਂ ਤੁਹਾਨੂੰ ਦੱਸਾਂਗੇ ਵੀ ਆਪਾਂ ਘੱਟ ਖਰਚੇ ਬੱਕਰੀ ਨੂੰ ਕਿਵੇਂ ਰਜਾਈਏ। ਜਗਦੀਪ ਬਾਈ ਕੋਲੇ ਚੱਲਦੇ ਆਂਗੇ, ਦੇਖਦੇ ਆਂਗੇ ਵੀ ਕੀ ਅੱਜ ਜਗਦੀਪ ਬਾਈ ਨੇ ਕਿਹੜਾ ਨਵਾਂ ਸੱਪ ਕੱਢਿਆ ਹਨਾ। ਜਗਦੀਪ ਬਾਈ ਉਹ ਲੱਗਿਆ ਪਿਆ ਹੈਗਾ, ਇਹ ਕਿਵੇਂ ਖੂਨ ਜਿਹਾ ਪਿਲਾਉਣ ਲੱਗਿਆ ਪਿਆ ਬਾਈ। ਜਗਦੀਪ ਬਾਈ ਕੀ ਹੋ ਗਿਆ, ਠੀਕ ਵੀ ਆ?
ਹਾਂ ਹਾਂ ਵਧੀਆ ਬਾਈ ਵਧੀਆ
ਇਹ ਕਿਵੇਂ ਖੂਨ ਪਿਲਾਈ ਜਾਂਦਾ ਬੱਕਰੀਆਂ ਨੂੰ?
ਬਾਈ। ਫਿਰ ਖੂਨ ਪੀ ਕੇ ਬਣਦੇ ਨੇ ਐਡੇ ਐਡੇ ਬੋਕ, ਤੂੰ ਬੋਕ ਤਾਂ ਦੇਖ।
ਇਹ ਤਾਂ ਗੱਲ ਹੈਗੀ ਆ, ਬੋਗ ਤਾਂ ਘੈਂਟ ਹੈਗਾ, ਪਰ ਇਹ ਕਿਵੇਂ ਯਾਰ, ਦੱਸ ਇਹਦੇ ਬਾਰੇ ਹੈ ਕੀ ਆ ਇਹ?
ਹਾਂ ਖੂਨ ਪਿਆ ਜਾਂਦਾ ਇਹ ਆ ਦੇ, ਇਹ ਆ ਦੇ ਜਮਾ ਖੂਨ ਆ ਬਾਈ, ਪਿਓਰ ਖੂਨ।
ਲੈ ਓਏ ਦੇਖਾਂ ਦੇਖਾਂ ਯਾਰ, ਹਾਂ ਓਏ
ਨਾਲੇ ਬੱਕਰਿਆਂ ਨੂੰ ਪਿਆਈਦਾ, ਨਾਲੇ ਆਪ ਪੀਦਾ ਦੇ,
ਆਪ ਵੀ ਖੂਨ ਪੀਣਾ। ਠੀਕ ਆ,
ਫੇਰ ਹੀ ਜਾਨ ਪਊਗੀ ਨਾਲੇ ਬੱਕਰੇ 'ਚ ਨਾਲੇ ਆਪਣੇ 'ਚ, ਠੀਕ ਹੈ ਨਾ?
ਠੀਕ ਆ ਬਾਈ ਜੀ। ਦੱਸੋ ਚੱਲ ਆਪਾਂ ਅੱਜ ਆਪਾਂ ਅਠੱਤੀਵਾਂ part ਤਿਆਰ ਕਰਨ ਜਾ ਰਹੇ ਹਾਂਗੇ ਵੀ ਬੱਕਰੀਆਂ ਨੂੰ ਘੱਟ ਖਰਚੇ 'ਚ ਕਿਵੇਂ ਰਜਾਈਏ, ਦੱਸ ਬਾਈ।
ਹੂੰ ਬਾ ਬਾ ਮੇਰੀ ਇੱਕ ਸਰੰਜ ਰਹਿੰਦੀ ਆ, ਮੈਂ ਇੱਕ ਸਰੰਜ ਪਿਆ ਦਾ ਮਾੜਾ ਜਿਹਾ ਚ ਪਾ ਦੇ।
ਭਲਿਆ ਦੇ ਭਲਿਆ ਭਲਿਆ ਨਾ।
ਇਹ ਇੱਕ ਇੱਕ ਸਰੰਜ ਮੈਂ ਸਾਰੇ ਜਾਨਵਰਾਂ ਨੂੰ ਪਿਆਉਣਾ ਹੁੰਦਾ, ਦੋ ਦੋ ਤਿੰਨ ਤਿੰਨ ਬਸ ਇਹ ਹਿਸਾਬ ਨਾਲ, ਡੋਜ਼ ਦੇ ਹਿਸਾਬ ਨਾਲ।
ਠੀਕ ਆ
ਠੀਕ ਹੈ ਜੀ, ਆਹ ਫੜੋ ਮਾੜਾ ਜਿਹਾ।
ਠੀਕ ਆ, ਇਦਾਂ ਕਰਕੇ ਹੈਂ।
ਹਾਂ ਬਸ ਆਹੀ ਰਹਿੰਦਾ ਸੀਗਾ, ਤੇ ਇਹ ਸਾਲਾ ਗਿੱਜ ਗਿਆ ਹੁਣ ਇਹ ਰੋਜ਼ ਪੀਣੇ, ਠੀਕ ਹੈ ਨਾ?
ਠੀਕ ਆ, ਤਾਂ ਹੀ ਐਵੇਂ ਹੋਣਾ ਨਾ ਤੜਾ ਤੜਾ ਕੇ।
ਤੇ ਤਾਈਓ ਤੜਾ ਤੜਾ ਹਜੇ ਤਾਂ ਉਹ ਦੂਜਾ ਉਹ ਕਹਿੰਦਾ ਮੈਨੂੰ ਪਿਆਓ, ਇੰਨੇ ਪਿਆਸੇ ਨੇ ਖੂਨ ਦੇ ਇਹ ਜਿੰਨੇ ਕਹਿੰਦੇ।
ਠੀਕ ਹੈ ਚਲੋ, ਖੂਨ ਦੇ ਪਿਆਸੇ। ਲੈ ਵੀ ਜਗਦੀਪ ਬਾਈ ਦੀਆਂ ਬੱਕਰੀਆਂ ਸਾਰੀਆਂ ਖੂਨ ਦੀਆਂ ਪਿਆਸੀਆਂ ਨੇ, ਦੇਖ ਸਕਦੇ ਹੋ।
ਹਾਂ ਹਾਂ ਆ ਦੇ ਹੁਣ ਅਗਲਾ ਆਖੂ ਪਤਾ ਨਹੀਂ ਕੋਈ ਬਲੇਡ ਬਲੂਡ ਵੱਜਿਆ, ਖੂਨ ਹੀ ਇੰਨਾ ਗਾੜਾ ਵੀ ਦੇਖ ਲੈ, ਅਲੱਗ ਕਹਿ ਦੂ ਯਾਰ ਪਤਾ ਨਹੀਂ ਕੀ ਚੀਜ਼ ਵੱਜੀ, ਇਹ ਖੂਨ ਆ ਨੇਰਾ।
ਹਾਂ ਸਹੀ ਗੱਲ ਹੈ। ਦੱਸ ਫਿਰ ਕਿਵੇਂ ਕਰੀਏ ਆਪਾਂ ਨਾ। ਲਓ ਜੀ ਬਾਈ ਜੀ ਆ ਜਾਓ, ਤੁਹਾਨੂੰ ਦੱਸਦੇ ਆ ਵੀ ਆਪਾਂ ਬੱਕਰੀਆਂ ਨੂੰ ਘੱਟ ਖਰਚੇ 'ਚ ਕਿਵੇਂ ਰਜਾਈਏ ਨਾ, ਕਿਉਂਕਿ ਹੁਣ ਟਾਈਮ ਆ ਬਾਈ ਜੀ ਸਿਆਲ ਦਾ।
ਇੱਕ ਗੱਲ ਤੁਸੀਂ ਸੋਚੋ, ਸਾਰੇ ਵੀਡੀਓ ਦੇਖਣ ਤੋਂ ਪਹਿਲਾਂ ਇਹ ਗੱਲ ਸੋਚੋ ਵੀ ਬੱਕਰੀਆਂ ਨੂੰ ਜਿਹੜਾ ਖੂਨ ਆ ਉਹ ਕਿਵੇਂ ਪਿਆਇਆ ਜਾਂਦਾ, ਬੱਕਰਿਆਂ ਨੂੰ ਖੂਨ ਕਿਵੇਂ, ਕਾਹਦਾ ਖੂਨ, ਠੀਕ ਹੈ।
ਹਾਂਜੀ ਹਾਂਜੀ,
ਇੱਕ ਅਸੀਂ ਵੀਡੀਓ ਪਾਈ ਸੀ ਪਹਿਲਾਂ ਗਾਜਰਾਂ ਦੀ ਸਸਤੀਆਂ, ਅੱਜ ਕੱਲ੍ਹ ਵੀਡੀਓ ਪਾਉਂਦੇ ਨੇ ਬੱਕਰੀਆਂ ਦੀ ਚਾਹ, ਬੱਕਰੀਆਂ ਵਾਲੀ ਚਾਹ ਵਾਲੀ ਵੀਡੀਓ ਬਹੁਤ ਸਾਰੇ ਭਰਾਵਾਂ ਨੇ ਫੋਨ ਕਰਕੇ ਕਿਹਾ ਵੀ ਸਾਡੀਆਂ ਬੱਕਰੀਆਂ ਠੰਡ ਤੋਂ ਬਚ ਸਕਦੀਆਂ।
ਚਾਹ, ਹਾਂ ਹਾਂਜੀ, ਠੀਕ ਆ
ਇੱਕ ਅਸੀਂ ਵੀਡੀਓ ਅਗਲੀ ਵੀਡੀਓ ਪਾ ਰਹੇ ਹਾਂ, ਅਗਲਾ ਪਾਰਟ ਤੁਹਾਨੂੰ ਪਹਿਲਾਂ ਹੀ ਦੱਸ ਦਈਏ ਵੀ ਜਿਹੜੇ ਜਾਨਵਰਾਂ ਦੇ ਨੱਕ ਬੰਦ ਹੋ ਜਾਂਦੇ ਨੇ, ਸਿੰਡੀ ਦੀ ਵੱਡੀ ਪ੍ਰੋਬਲਮ ਹੈ, ਉਹਦਾ ਹੱਲ ਕਿਵੇਂ ਕਰਨਾ, ਠੀਕ ਹੈ ਜੀ।
ਠੀਕ ਆ ਜੀ,
ਉਦੋਂ ਪਹਿਲਾਂ ਤੁਹਾਨੂੰ ਦਿਖਾਉਣਾ ਵੀ ਖੂਨ ਇਹ ਤਿਆਰ ਕਿਵੇਂ ਕਰਨਾ।
ਠੀਕ ਆ। ਲੈ ਵੀ ਖੂਨ ਤਿਆਰ ਕਰ ਦਿਆਂਗੇ ਆਪਾਂ ਬੱਕਰੀਆਂ ਵਾਸਤੇ ਸਪੈਸ਼ਲ। ਦੱਸੋ ਜੀ।
ਹਾਂ ਹੁਣ ਇਹ ਖੂਨ ਜਿਹੜਾ ਤਿਆਰ ਕਰਨਾ ਜੀ, ਖੂਨ ਤਿਆਰ ਕਰਨ ਵਾਲਾ ਜਿਹੜਾ ਬੱਕਰਾ ਹੈਗਾ ਉਹ ਆਹਾ
ਨਹੀਂ ਪੌਦਾ ਪੌਦਾ,
ਪੌਦਾ, ਬਿਲਕੁਲ ਕੋਈ ਖੂਨ ਨਹੀਂ, ਡਰਿਓ ਨਾ, ਐਡੇ ਨਿਰਦਈ ਨਹੀਂ ਹੈਗੇ ਵੀ ਖੂਨ ਪੀਵਾਂਗੇ, ਠੀਕ ਆ।
ਹਾਂਜੀ ਠੀਕ ਆ,
ਪਰ ਇੱਕ ਜ਼ਰੂਰ ਹੈ, ਖੂਨ ਤੋਂ ਘੱਟ ਵੀ ਕੋਈ ਨਹੀਂ ਹੈਗੀ ਇਹ ਚੀਜ਼।
ਖੂਨ ਤੋਂ ਘੱਟ ਨਹੀਂ ਹੈਗਾ ਇਹ।
ਤੁਸੀਂ ਬਾਈ ਜੀ ਆਮ ਚੀਜ਼ਾਂ ਤੁਸੀਂ ਖਾਂਦੇ ਰਹਿੰਦੇ ਹੋ, ਤੇ ਤੁਸੀਂ ਇੱਕ ਮਿੰਟ ਇਹ ਤੁਹਾਨੂੰ ਤਜਰਬਾ ਦਿਖਾਉਣਾ।
ਇਸੇ ਦੇ ਵਿੱਚੋਂ ਹੀ ਆਹ ਖੂਨ ਨਿਕਲਿਆ। ਦੇਖੋ ਇਹ ਕਿੰਨੇ ਪੀਸ ਚੋਂ ਨਿਕਲਿਆ, ਇਹਨੂੰ ਕਹਿੰਦੇ ਆ ਚੁਕੰਦਰ, ਠੀਕ ਆ।
ਠੀਕ ਆ। ਚੁਕੰਦਰ।
ਇਹ ਕਿੰਨੇ ਪੀਸ ਚੋਂ ਨਿਕਲਿਆਗਾ? ਇੱਕ ਚੋਂ ਨਿਕਲਿਆ ਇਹ, ਇੱਕ ਚੋਂ।
ਠੀਕ ਆ।
ਮੈਂ ਤਾਂ ਇਹ ਕਹਿਣਾ ਪਹਿਲਾਂ ਆਪ ਵੀ ਪੀਓ, ਫੇਰ ਬੱਕਰਿਆਂ ਨੂੰ ਪਿਆਓ, ਠੀਕ ਹੈ।
ਠੀਕ ਆ ਜੀ।
ਇਸੇ ਲਈ ਆਹ ਤੁਸੀਂ ਦੇਖ ਸਕਦੇ ਹੋ ਸੱਤ ਸੱਤ ਮਹੀਨਿਆਂ ਦੇ ਭੇਡੂ ਹੈਗੇ, ਠੀਕ ਆ।
ਠੀਕ ਆ।
ਤੇ ਆਹ ਬਰੀਡਰ ਖੜੇ ਨੇ ਦੋ ਪੂਰਾ ਵੱਡੇ ਬੋਕ, ਠੀਕ ਆ।
ਠੀਕ ਆ।
ਪੂਰਾ ਕੋਈ ਵੀ ਜਾਨਵਰ ਇਹ ਨਹੀਂ ਕਹਿ ਸਕਦੇ ਵੀ ਤੁਸੀਂ ਵੀ ਇਹ ਲਿੱਸਾ, ਕਿਉਂ?
ਠੀਕ ਹੈ ਜੀ।
ਕਿਉਂਕਿ ਇਹ ਪੂਰੇ ਤਕੜਾ ਜਿਹੜਾ ਖੂਨ ਪੀਂਦੇ ਆ।
ਠੀਕ ਆ ਜੀ।
ਸਾਰੇ ਕਿਸਾਨ ਵੀਰਾਂ ਨੂੰ ਇਹੀ ਬੇਨਤੀ ਆ ਮੇਰੀ ਵੀ ਇਹ ਤੁਸੀਂ ਜੇ ਸਸਤਾ ਜਿਹੜਾ ਸੋਰਸ ਹੈ ਖੁਰਾਕ ਦਾ, ਉਹ ਤੁਸੀਂ ਕਿੱਥੋਂ ਲੈਣਾ?
ਇਹ ਮੈਨੂੰ ਲੱਗਦਾ ਇਹ ਹੋਊਗਾ ਲਗਭਗ ਪੈਂਤੀ ਚਾਲੀ ਰੁਪਏ ਕਿਲੋ ਯਾਰ। ਕਿਵੇਂ ਸਸਤਾ ਕਿਵੇਂ ਹੋ ਗਿਆ ਇਹ? ਇਹ ਦੱਸ ਪਹਿਲਾਂ ਤਾਂ ਮੈਨੂੰ।
ਇਹ ਇਹ ਸਸਤਾ ਇਦਾਂ ਹੋ ਗਿਆ ਜੀ ਵੀ ਆਮ ਤਾਂ ਇਹ ਪੈਂਤੀ ਚਾਲੀ ਰੁਪਏ ਕਿਲੋ ਹੈ, ਊਂ ਤਾਂ ਇਹ ਸੌ ਰੁਪਏ ਕਿਲੋ ਵੀ ਵਿਕ ਰਿਹਾ, ਸੌ ਰੁਪਏ ਕਿਲੋ, ਸੌ ਰੁਪਏ ਕਿਲੋ।
ਹਾਂਜੀ ਹਾਂਜੀ। ਸੌ ਰੁਪਏ ਕਿਲੋ। ਠੀਕ ਆ।
ਇਹ ਜੂਸ ਵਾਲੇ ਇੰਨੇ ਹੀ ਪਾਉਂਦੇ ਨੇ ਕੱਟ ਕੇ, ਇੰਨੇ ਹੀ ਪਾਉਂਦੇ ਨੇ।
ਇੰਨੇ ਹੀ ਪਾਉਂਦੇ ਨੇ। ਠੀਕ ਆ। ਉਹ ਠੀਕ ਆ।
ਅੱਸੀ ਰੁਪਈਆਂ ਦਾ ਜੂਸ ਦਾ ਗਲਾਸ ਦਿੰਦੇ ਆ ਜਾਂ ਪੰਜਾਹ ਦਾ ਦਿੰਦੇ, ਠੀਕ ਆ, ਲਾਲੋ ਲਾਲ ਹੋ ਜਾਂਦੇ ਨੇ, ਠੀਕ ਹੈ।
ਠੀਕ ਆ, ਉਹ ਲਾਲੋ ਲਾਲ ਹੋ ਜਾਂਦਾ ਨਿਕਲ। ਹਾਂਜੀ
ਤੇ ਅਗਰ ਤੁਸੀਂ ਇਹਨੂੰ ਸ਼ਾਰਟ ਦੇ ਵਿੱਚ ਚੱਲੀਏ ਆਪਦੇ ਖੇਤ ਦੇ ਵਿੱਚ, ਆਹ ਸਸਤਾ ਸੌਦਾ ਦੇਖੋ।
ਹਾਂਜੀ।
ਨਾਲ ਨਾਲ ਇਹ ਵੀ ਤੁਹਾਨੂੰ ਮੈਂ ਦੱਸਦਾ, ਇਹ ਹੈਗਾ ਸ਼ਲਗਮ।
ਠੀਕ ਆ ਜੀ। ਸ਼ਲਗਮ,
ਸ਼ਲਗਮ ਦੀ ਜਾਤੀ ਦਾ ਇੱਕ ਜਿਹੜਾ ਫਲ ਹੈਗਾ ਚੁਕੰਦਰ, ਠੀਕ ਹੈ ਜੀ।
ਚੁਕੰਦਰ। ਹਾਂਜੀ।
ਜਿਹੜਾ ਚੁਕੰਦਰ ਹੈ ਉਹ ਸ਼ਲਗਮ ਦੀ ਜਾਤੀ ਦਾ।
ਠੀਕ ਆ ਜੀ।
ਇਸੇ ਲਈ ਇਹ ਤੁਸੀਂ ਆਪਣੇ ਜਿੰਨੇ ਵੀ ਕਿਸਾਨ ਆ, ਜਿਨ੍ਹਾਂ ਕੋਲੇ ਪਲਾਟ ਆ, ਜਿਨ੍ਹਾਂ ਕੋਲੇ ਆਪਣਾ ਖੇਤੀਬਾੜੀ ਕਰਦੇ ਆ ਜਾਂ ਕਣਕ ਦੇ ਨਾਲ ਕਿਸੇ ਵੀ ਫਸਲ ਦੇ ਨਾਲ, ਤਾਂ ਤੁਸੀਂ ਇਹ ਆਪਣੇ ਵੱਟਾਂ ਦੇ ਉੱਪਰ ਬੀਜੋਗੇ ਤਾਂ ਇਹ ਬਿਲਕੁਲ ਜਿਵੇਂ ਆਪਾਂ ਕਹਿ ਦਈਏ ਪੰਜਾਬੀ 'ਚ ਫ੍ਰੀ ਆਫ ਕਾਸਟ, ਕੱਲਾ ਬੀਜ ਤੇ ਖਰਚਾ ਆਊਗਾ ਤੁਹਾਡਾ, ਕੱਲਾ ਬੀਜ ਤੇ, ਠੀਕ ਹੈ ਜੀ।
ਹਾਂਜੀ। ਠੀਕ ਆ। ਫਰੀ ਦਾ। ਠੀਕ ਠੀਕ ਆ ਜੀ। ਠੀਕ ਆ।
ਤਾਂ ਇਹ ਬਿਲਕੁਲ ਅੱਜ ਕੱਲ ਤਿੰਨ ਮਹੀਨੇ ਤੁਸੀਂ ਫੀਡ ਵੀ ਨਾ ਬਾਈ ਜੀ ਪਾਓ, ਸਿਰਫ ਇਹ ਵੱਟਾਂ ਤੋਂ ਪੱਟੋ, ਧੋ ਧੋ ਕੇ ਕੱਟ ਕੱਟ ਕੇ ਦਸ ਕਿਲੋ ਦਸ ਬੱਕਰੀਆਂ ਨੂੰ ਪਾ ਦਿਓ, ਵਾਧੂ ਹੈ, ਕਿਲੋ ਕਿਲੋ ਖਵਾ ਦਿਓ।
ਹਾਂਜੀ। ਠੀਕ ਆ ਜੀ। ਠੀਕ ਹੈ, ਕਿਲੋ ਕਿਲੋ ਖਵਾ ਦਈਏ।
ਅਗਰ ਤੁਸੀਂ ਨਹੀਂ ਬੀਜਣੇ, ਨਹੀਂ ਕਿਤੋਂ ਲੈਣੇ, ਤਾਂ ਤੁਸੀਂ ਇਹ ਤੁਹਾਨੂੰ ਦੂਜਾ ਸਟੈਪ ਸਬਜ਼ੀ ਮੰਡੀ ਤੋਂ ਬਹੁਤ ਸਸਤਾ ਮਿਲ ਜੂਗਾ।
ਠੀਕ ਆ ਜੀ। ਹਾਂਜੀ। ਠੀਕ
ਇਹ ਗਾਜਰਾਂ ਪੰਜ ਰੁਪਏ ਕਿਲੋ ਮਿਲਦੀਆਂ, ਦੋ ਰੁਪਏ ਕਿਲੋ ਵਾਲੀਆਂ ਵੀ ਮਿਲਦੀਆਂ, ਉਹ ਵੀ ਤੁਸੀਂ ਫ੍ਰੀ ਆਫ ਕਾਸਟ, ਕਿਉਂਕਿ ਸਾਡਾ ਮੇਨ ਮਕਸਦ ilti Lana dhuri ਦਾ ਤੇ ਰੰਧਾਵਾ ਫਾਰਮ ਦਾ ਇਹ ਮਕਸਦ ਹੈ ਵੀ ਆਪਣੇ ਪਸ਼ੂਆਂ ਨੂੰ ਘੱਟ ਤੋਂ ਘੱਟ ਕਾਸਟ ਦੇ ਵਿੱਚ ਤੁਸੀਂ ਖੁਰਾਕ ਦਿਓ, ਘੱਟ ਤੋਂ ਘੱਟ ਕਾਸਟ ਦੇ ਵਿੱਚ ਪਾਲੋ, ਤਾਂ ਕਿ ਤੁਸੀਂ ਬੱਕਰੀ ਪਾਲਣ ਦੇ ਵਿੱਚ ਫਾਇਦਾ ਲੈ ਸਕੋ, ਠੀਕ ਹੈ ਜੀ।
ਠੀਕ ਆ ਜੀ। ਹਾਂਜੀ ਹਾਂਜੀ। ਠੀਕ ਹੈ ਜੀ। ਠੀਕ ਹੈ ਜੀ।
ਇਸੇ ਲਈ ਇਹ ਕੋਈ ਖੂਨ ਨਹੀਂ, ਇਹ ਚੁਕੰਦਰ ਦਾ ਜੂਸ ਹੈ।
ਠੀਕ ਹੈ ਜੀ।
ਚੁਕੰਦਰ ਦਾ ਜੂਸ ਸਿਹਤ ਲਈ ਬਹੁਤ ਹੀ ਲਾਹੇਵੰਦ ਹੈ, ਬੱਕਰੀਆਂ ਲਈ ਵੀ।
ਠੀਕ ਹੈ ਜੀ।
ਤੇ ਮੈਂ ਮੰਨਦਾ ਪਰ ਰੋਜ਼ ਜੂਸ ਕੱਢ ਕੇ ਨਹੀਂ ਪਿਲਾ ਸਕਦੇ। ਇਹ ਤੁਹਾਨੂੰ ਸਮਝਾਉਣ ਦਾ ਇੱਕ ਜਰੀਆ ਸੀ ਵੀ ਇੱਕ ਚੁਕੰਦਰ ਤੋਂ ਇੰਨਾ ਖੂਨ ਬਣ ਸਕਦਾ, ਇੰਨਾ ਜੂਸ ਬਣ ਸਕਦਾ।
ਸਹੀ ਗੱਲ ਹੈ ਜੀ। ਹਾਂਜੀ।
ਤਾਂ ਤੁਸੀਂ ਜਦੋਂ
ਇਹਦਾ ਫਾਇਦਾ ਕੀ ਕੀ ਹੈ ਬਾਈ ਜੀ ਆਪਾਂ ਨੂੰ ਇਹਦਾ ਨਾ ਬੱਕਰੀਆਂ ਵਾਸਤੇ?
ਫਾਇਦਾ ਇਹ ਹੈ ਬਾਈ ਜੀ, ਦੇਖੋ ਇੱਕ ਤਾਂ ਸਭ ਤੋਂ ਵੱਡੀ ਗੱਲ ਹੈ ਵੀ ਪ੍ਰੋਟੀਨ ਦਾ ਸੋਰਸ ਹੈ ਜਿਹੜਾ
ਠੀਕ।
ਠੀਕ ਹੈ ਜੀ।
ਜਿਹੜਾ ਸੈੱਲਾਂ ਦਾ ਯਾਨੀ ਕਿ ਪਲੇਟਲੈਟਸ ਬਣਾਉਂਦਾ ਬੱਕਰੇ ਦੇ ਵਿੱਚ। ਆਪਾਂ ਕਹਿੰਦੇ ਨੇ ਲੱਕਵਾ ਹੋ ਗਿਆ, ਲੱਤਾਂ ਦੀ ਕਮਜ਼ੋਰੀ ਹੋ ਗਈ, ਤੁਰ ਨਹੀਂ ਰਹੀ, ਉਹ ਸਭ ਖੂਨ ਦੀ ਘਾਟ ਕਾਰਨ ਹੁੰਦਾ।
ਹਾਂਜੀ, ਠੀਕ ਹੈ। ਖੂਨ ਦੀ ਘਾਟ ਕਾਰਨ ਹੁੰਦਾ।
ਫਿਰ ਖੂਨ ਦੀ ਘਾਟ ਕਰਨ ਵਾਸਤੇ ਐਡੀ ਕੁ ਸ਼ੀਸ਼ੀ ਡਾਕਟਰ ਤਿੰਨ ਸੌ ਦੀ ਦਿੰਦੇ ਨੇ।
ਸਹੀ ਗੱਲ ਹੈ ਜੀ।
ਤਾਂ ਤਿੰਨ ਸੌ ਦੇ ਵਿੱਚ ਜੇ ਤੁਸੀਂ ਸੌ ਰੁਪਏ ਦਾ ਬੀਜ ਆਪਦੀਆਂ ਵੱਟਾਂ ਤੇ ਸਿੱਟ ਦੋ, ਤਾਂ ਇਹੀ ਚੁਕੰਦਰ ਤੁਹਾਨੂੰ ਬਿਲਕੁਲ ਸਸਤੇ ਰੂਪ ਦੇ ਵਿੱਚ ਪੈ ਜੂ।
ਹਾਂਜੀ, ਠੀਕ ਹੈ ਜੀ।
ਠੀਕ ਹੈ ਜੀ। ਤੇ ਨਾਲ ਇਹਦੇ ਸ਼ਲਗਮ ਵੀ ਬੀਜ ਸਕਦੇ ਹੋ, ਮਿਠਾਸ ਹੁੰਦੀ ਹੈ ਸ਼ਲਗਮ।
ਸ਼ਲਗਮ ਵੀ ਬੀਜ ਸਕਦੇ ਨਾ।
ਜਿਵੇਂ ਗੋਡਿਆਂ ਦੀ ਪ੍ਰੋਬਲਮ ਆਉਂਦੀ ਹੈ ਬੱਕਰਿਆਂ ਨੂੰ, ਠੀਕ ਹੈ, ਹੱਡੀਆਂ ਕਿਰਚ ਕਿਰਚ ਕਰਦੀਆਂ, ਕੈਲਸ਼ੀਅਮ ਬਹੁਤ ਹੈ ਇਹਦੇ ਵਿੱਚ, ਤਾਂ ਤੁਸੀਂ ਇਹ ਵੀ ਪਾ ਸਕਦੇ ਹੋ।
ਹਾਂਜੀ, ਠੀਕ ਹੈ ਜੀ। ਇਹ ਵੀ ਪਾ ਸਕਦੇ ਆ ਜੀ।
ਠੀਕ ਹੈ ਜੀ। ਇਸ ਲਈ ਇੰਨਾ ਕੁ ਸਾਡਾ, ਮੈਂ ਸਭ ਤੋਂ ਵੱਡਾ ਧੰਨਵਾਦੀ ਹਾਂ ilti Lana dhuri Tarsem ਬਾਈ ਦਾ, ਜਿਹਦੇ ਜਰੀਏ ਇਹ ਬਹੁਤ ਸਾਰੇ ਕਿਸਾਨ ਇਨਾਮ ਦਿਓ ਨਾ ਦਿਓ, ਸਬਸਕ੍ਰਾਈਬ ਕਰੋ ਨਾ ਕਰੋ, ਲਾਈਕ ਕਰੋ ਨਾ ਕਰੋ, ਪਰ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਤਾਂ ਕਿ ਹੋਰ ਬਹੁਤ ਸਾਰੇ ਬੱਕਰੀ ਪਾਲਕਾਂ ਨੂੰ ਇਸ ਚੀਜ਼ ਦਾ ਫਾਇਦਾ ਹੋ ਸਕੇ।
ਠੀਕ ਹੈ ਜੀ। ਜੀ ਠੀਕ ਹੈ ਬਾਈ, ਧੰਨਵਾਦ ਜੀ। ਹਾਂਜੀ, ਕੋਈ ਲੋੜ ਨਹੀਂ ਗੀ। ਹਾਂਜੀ ਹਾਂਜੀ, ਫਾਇਦਾ ਹੋ ਸਕੇ।
ਠੀਕ ਹੈ ਜੀ। ਹੁਣ ਕਰ ਲਓ ਤਿਆਰੀ ਮੰਡੀਆਂ ਤੋਂ, ਖੇਤੀਬਾੜੀ ਤੋਂ, ਵੱਟਾਂ ਤੋਂ।
ਸਹੀ ਗੱਲ ਹੈ ਜੀ। ਹਾਂਜੀ ਹਾਂਜੀ,
ਹਜੇ ਵੀ ਟਾਈਮ ਹੈ, ਹਜੇ ਵੀ ਬੀਜ ਲਓ।
ਠੀਕ ਹੈ ਜੀ।
ਮਾਰਚ ਤੱਕ ਇਸ ਫਸਲ ਨੇ ਚੱਲਣਾ, ਮਾਰਚ ਤੱਕ।
ਮਾਰਚ ਤੱਕ ਹੀ। ਠੀਕ ਹੈ ਜੀ।
ਇਸੇ ਲਈ ਮੈਂ ਕਹਿਣਾ ਹੁੰਦਾ ਵੀ ਸੱਤਰ ਪਰਸੈਂਟ ਬੱਕਰੀ ਪਾਲਣ ਖੇਤੀਬਾੜੀ ਨਾਲ ਜੁੜਿਆ ਹੋਇਆ।
ਖੇਤੀਬਾੜੀ ਨਾਲ।
ਉਹ ਤੁਹਾਡੇ ਤੇ ਡਿਪੈਂਡ ਹੈ ਵੀ ਤੁਸੀਂ ਉਹਨੂੰ ਜੋੜ ਕੇ ਰੱਖਣਾ ਜਾਂ ਸਾਰਾ ਕੁਝ ਮੁੱਲ ਦਾ ਲੈਣਾ। ਜੇ ਮੁੱਲ ਦਾ ਪਾਓਗੇ ਤੁਹਾਨੂੰ ਖਰਚੇ ਵੱਧ ਪੈਣਗੇ, ਅਗਰ ਤੁਸੀਂ ਖੇਤੀਬਾੜੀ ਦਾ ਤਿਆਰ ਕਰੋਗੇ ਤੁਹਾਨੂੰ ਸਸਤਾ ਪਊ।
ਲਓ ਜੀ ਬਾਈ ਜੀ, ਜੇ ਕਿਸੇ ਵੀ ਮੇਰੇ ਵੀਰ ਕੋਲੇ ਥਾਂ ਹੈਗੀ ਆ ਤਾਂ ਉਹ ਇਹ ਚੀਜ਼ ਨੂੰ ਬੀਜ ਲਓ ਬੱਕਰੀ ਵਾਲਾ।
ਹਾਂ ਬਿਲਕੁਲ,
ਠੀਕ ਹੈ ਜੀ, ਬੱਕਰੀ ਵਾਲਾ ਇਹ ਚੀਜ਼ ਨੂੰ ਬੀਜੋ, ਕਿਉਂਕਿ ਇਹਦੇ ਨਾਲ ਤੁਹਾਨੂੰ ਬਹੁਤ ਜ਼ਿਆਦਾ ਪੈਸੇ ਦੀ ਬਿਨ ਬਚਤ ਹੋਊਗੀ ਤੇ ਬਾਈ ਜੀ ਤੁਹਾਡੀਆਂ ਬੱਕਰੀਆਂ ਜਮਾਂ ਸਸਤੇ ਦੇ ਵਿੱਚ ਰੱਜ ਸਕਦੀਆਂ ਨੇ, ਹਨਾ ਬਾਈ ਜੀ?
ਬਚਤ ਹੋਊਗੀ, ਬਹੁਤ ਵੱਡੀ ਬਚਤ। ਹਾਂਜੀ ਹਾਂ, ਸਿਰਫ ਕੀ ਲੈਣਾ ਤੁਸੀਂ, ਇਹ ਆਹ ਚੁਕੰਦਰ, ਠੀਕ ਆ, ਚੁਕੰਦਰ ਮਾਰਕੀਟ ਚੋਂ ਸਭ ਕਿਤੋਂ ਮਿਲੂਗੀ ਤੁਹਾਨੂੰ।
ਚੁਕੰਦਰ,
ਤੇ ਦੂਜਾ ਨੰਬਰ ਆ ਸ਼ਲਗਮ।
ਸਹੀ ਗੱਲ ਆ, ਸਹੀ ਗੱਲ ਆ।
ਇੰਨੇ ਅੰਤਾਂ ਦੇ ਮਿਲਦੇ ਆ, ਅੰਤਾਂ ਦੇ ਮੰਡੀਆਂ ਦੇ ਵਿੱਚੋਂ ਤੁਹਾਨੂੰ ਇਹ ਦੋ ਰੁਪਏ ਚਾਰ ਰੁਪਏ ਕਿਲੋ ਵੀ ਮਿਲ ਸਕਦੇ ਆ।
ਹਾਂਜੀ, ਸਹੀ ਗੱਲ ਆ ਨਾ ਇਹਦੀ।
ਤਾਂ ਸਬਜ਼ੀ ਮੰਡੀ ਤੋਂ ਲਓ ਜਾਂ ਖੇਤੀ ਚੋਂ ਲਓ,
ਸਹੀ ਗੱਲ ਆ, ਇਹਦੀ ਵੈਲਿਊ ਇੰਨੀ ਹੈ ਕਿ ਕਿਸੇ ਨੂੰ ਪਤਾ ਹੀ ਨਹੀਂ, ਕਿਸੇ ਨੂੰ ਨਹੀਂ ਪਤਾ ਇਹਦੀ ਵੈਲਿਊ ਦਾ ਨਾ।
ਕਿਸੇ ਨੂੰ ਪਤਾ ਹੀ ਨਹੀਂ। ਇਹ ਪਤਾ ਕੀ ਆ ਬਾਈ ਜੀ, ਕਿਹਨੂੰ ਪਤਾ ਵੈਲਿਊ?
ਹਾਂਜੀ,
ਜਿਹੜੇ ਕਰੋੜਾਂ ਰੁਪਏ ਗੱਡੀਆਂ ਲੈ ਕੇ ਰੋਡ ਤੇ ਲੈ ਕੇ ਜੂਸ ਪੀਂਦੇ ਆ, ਉਹਨਾਂ ਨੂੰ ਇਹਦੀ ਵੈਲਿਊ ਪਤਾ ਹੈ।
ਜੂਸ ਪੀਂਦੇ ਨੇ ਉਹ। ਹਾਂ
ਜਿਹੜੇ ਕਿਸਾਨ ਦੀ ਵੱਟ ਤੇ ਇਹ ਜਮਾ ਫ੍ਰੀ ਹੁੰਦੇ ਨੇ, ਉਹਨੂੰ ਇਹਦੀ ਵੈਲਿਊ ਹੀ ਨਹੀਂ ਪਤਾ।
ਹਾਂ, ਉਹਨੂੰ ਨਹੀਂ ਪਤਾ, ਨਹੀਂ ਪਤਾ। ਸਹੀ ਗੱਲ ਹੈ ਜੀ,
ਉਹਨੂੰ ਆਇਆ ਵੀ ਯਾਰ ਕੀ ਆ ਇਹ ਤਾਂ, ਕਿਤੇ ਕਈ ਲੋਕ ਤਾਂ ਇਹ ਸੋਚੀ ਬੈਠੇ ਨੇ ਵੀ ਇਹ ਤਾਂ ਤਕੜੇ ਲੋਕ ਹੀ ਪੀਂਦੇ ਨੇ,
ਸਹੀ ਗੱਲ।
ਵੀ ਇਹ ਤਾਂ ਗਰੀਬ ਦੇ ਵਾਸਤੇ ਬਣੀ ਨਹੀਂ ਬਣਿਆ।
ਲਓ ਜੀ ਬਾਈ ਜੀ, ਕਰ ਲਓ ਤਿਆਰੀ ਮੁੱਠੀ ਮੁੱਠੀ ਬੀਜ ਦੀ, ਸਾਰੇ ਬੀਜ ਲਓ ਮੁੱਠੀ ਮੁੱਠੀ ਬੀਜ ਯਾਰ ਨਾ,
ਹਾਂ, ਮੁੱਠੀ ਵੀ ਨਾਲ ਪੰਡਾਂ ਦੀਆਂ ਪੰਡਾਂ ਹੋ ਜਾਣਗੀਆਂ। ਇਹ ਤੁਹਾਡੀ ਕਿਤੇ ਵੱਟ ਆ, ਕਿਤੇ ਵੀ ਧਰਤੀ ਜਿੰਨੀ ਵੀ ਤੁਹਾਡੇ ਕੋਲ ਖਾਲੀ ਹੈ, ਬੱਕਰੀ ਪਾਲ ਕੇ ਬੀਜ ਲਓ, ਇਹਦਾ ਪੱਤਾ ਪੱਤਾ ਵੀ ਕੰਮ ਆਊਗਾ ਤੁਹਾਡੇ।
ਪੰਡਾਂ ਦੀਆਂ ਪੰਡਾਂ ਜੀ। ਸਹੀ ਗੱਲ ਹੈ ਨਾ। ਹਾਂਜੀ ਹਾਂ ਜੀ, ਸਹੀ ਗੱਲ ਹੈ ਜੀ।
ਹਾਂਜੀ, ਧੰਨਵਾਦ।
ਲਓ ਜੀ ਬਾਈ ਜੀ, ਵੀਡੀਓ ਕਿਵੇਂ ਲੱਗੀ ਕਮੈਂਟ ਕਰਕੇ ਜਰੂਰ ਦੱਸਿਓ। ਅਗਲਾ ਪਾਰਟ ਨੂੰ ਛੇਤੀ ਆਊਗਾ, ਹੁਣ ਆਪਾਂ ਜ਼ਿਆਦਾ ਗੈਪ ਨਹੀਂ ਪਾਉਂਦੇ। ਠੀਕ ਹੈ ਬਾਈ ਜੀ, ਗੈਪ ਨਹੀਂ ਪਾਉਣਾ ਹੈਗਾ ਹੁਣ ਆਪਾਂ ਨੇ।
ਇੱਕ ਹੋਰ ਵੀ, ਹਾਂ ਬਿਲਕੁਲ ਬਿਲਕੁਲ, ਬਸ ਜਨਵਰੀ ਜਨਵਰੀ ਸਾਨੂੰ ਟਾਈਮ ਦਿਓ, ਅਸੀਂ ਥੋੜਾ ਬਿਜੀ ਆ।
ਹਾਂ ਹਾਂਜੀ ਹਾਂਜੀ,
ਮਟਨ ਦੇ ਵਿੱਚ ਰੰਧਾਵਾ ਚਾਰ ਵੀ ਕਿਸੇ ਨੇ ਲੈਣਾ ਲੈ ਸਕਦਾ।
ਲੈ ਸਕਦਾ ਵੀ।
ਅਗਲੀ ਵਾਰ ਤੁਹਾਨੂੰ ਪਾਰਟ ਹੀ ਪਾਰਟ ਕਰ ਦਿਆਂਗੇ
ਹਾਂਜੀ ਹਾਂਜੀ, ਸਹੀ ਗੱਲ ਆ। ਹੁਣ ਤੁਹਾਨੂੰ ਚੰਗੀ ਚੰਗੀ ਜਾਣਕਾਰੀ ilti Lana dhuri ਦੇ ਰਾਹੀਂ ਮਿਲਦੀ ਰਹੂ ਅੱਗੇ ਦੀ ਅੱਗੇ। ਬਸ ਤੁਸੀਂ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਵੀਡੀਓ ਨੂੰ ਕਰ ਦਿਓ ਸ਼ੇਅਰ ਦੱਬ ਕੇ।
ਦੱਬ ਕੇ ਜੀ।
ਧੰਨਵਾਦ।
ਧੰਨਵਾਦ।